ਵਿੱਚ ਵੀ ਇਹੋ ਜਿਹਾ ਹੀ ਹੁੰਗਾਰਾ ਮਿਲ ਰਿਹਾ ਸੀ। ਅਸੀਂ ਸਾਰੇ ਕਹਿ ਰਹੇ ਸੀ ਵੀ ਇੱਕ ਤਰਫਾ ਜਿੱਤ ਹੋਣੀ ਹੈ ਤੇ ਉਹੀ ਲੋਕਾਂ ਨੇ ਸਾਨੂੰ ਮੈਂਡੇਟ ਦਿੱਤਾ।
ਸਰ, ਦੇਖਿਆ ਦੇਖਿਆ ਗਿਆ।
ਉਹਨਾਂ ਦੀ ਮਿਸਿਜ, ਆਪਾਂ ਗੱਲਬਾਤ ਕਰਦੇ ਹਾਂ ਚਰਨਜੀਤ ਸਿੰਘ ਚੰਨੀ ਦੇ। ਮੈਂ ਵੱਡੀ ਲੀਡ ਦੇ ਵਿੱਚ।
ਓ ਯਾਰ ਯਾ।
ਧੰਨਵਾਦ ਜਿਨ੍ਹਾਂ ਨੇ ਸਾਨੂੰ ਇੰਨੀ ਵ- ਬਾਕੀ ਜਲੰਧਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਪਿਆਰ ਦਿੱਤਾ ਔਰ ਵੱਡੀ ਲੀਡ ਤੋਂ ਜਿਤਾਇਆ, ਕਿਉਂਕਿ ਚੰਨੀ ਸਭ ਦੇ ਦਿਲਾਂ 'ਚ ਵਸਦਾ ਸੀ। ਲੋਕੀ ਕਹਿੰਦੇ ਸੀ ਨਾ ਬਾਹਰੋਂ ਆਇਆ, ਚੰਨੀ ਬਾਹਰੋਂ ਨਹੀਂ ਆਇਆ, ਲੋਕਾਂ ਦੇ ਦਿਲਾਂ 'ਚ।
ਵਿੱਚ ਵੀ ਇਹੋ ਜਿਹਾ ਹੀ ਹੁੰਗਾਰਾ ਮਿਲ ਰਿਹਾ ਸੀ। ਅਸੀਂ ਸਾਰੇ ਕਹਿ ਰਹੇ ਸੀ ਵੀ ਇੱਕ ਤਰਫਾ ਜਿੱਤ ਹੋਣੀ ਹੈ ਤੇ ਉਹੀ ਲੋਕਾਂ ਨੇ ਸਾਨੂੰ ਮੈਂਡੇਟ ਦਿੱਤਾ।
ਸਰ, ਦੇਖਿਆ ਦੇਖਿਆ ਗਿਆ।
ਉਹਨਾਂ ਦੀ ਮਿਸਿਜ, ਆਪਾਂ ਗੱਲਬਾਤ ਕਰਦੇ ਹਾਂ ਚਰਨਜੀਤ ਸਿੰਘ ਚੰਨੀ ਦੇ। ਮੈਂ ਵੱਡੀ ਲੀਡ ਦੇ ਵਿੱਚ।
ਓ ਯਾਰ ਯਾ।
ਧੰਨਵਾਦ ਜਿਨ੍ਹਾਂ ਨੇ ਸਾਨੂੰ ਇੰਨੀ ਵ- ਬਾਕੀ ਜਲੰਧਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਪਿਆਰ ਦਿੱਤਾ ਔਰ ਵੱਡੀ ਲੀਡ ਤੋਂ ਜਿਤਾਇਆ, ਕਿਉਂਕਿ ਚੰਨੀ ਸਭ ਦੇ ਦਿਲਾਂ 'ਚ ਵਸਦਾ ਸੀ। ਲੋਕੀ ਕਹਿੰਦੇ ਸੀ ਨਾ ਬਾਹਰੋਂ ਆਇਆ, ਚੰਨੀ ਬਾਹਰੋਂ ਨਹੀਂ ਆਇਆ, ਲੋਕਾਂ ਦੇ ਦਿਲਾਂ 'ਚ।
ਵਿੱਚ ਵੀ ਇਹੋ ਜਿਹਾ ਹੀ ਹੁੰਗਾਰਾ ਮਿਲ ਰਿਹਾ ਸੀ। ਅਸੀਂ ਸਾਰੇ ਕਹਿ ਰਹੇ ਸੀ ਵੀ ਇੱਕ ਤਰਫਾ ਜਿੱਤ ਹੋਣੀ ਹੈ ਤੇ ਉਹੀ ਲੋਕਾਂ ਨੇ ਸਾਨੂੰ ਮੈਂਡੇਟ ਦਿੱਤਾ।
ਸਰ, ਦੇਖਿਆ ਦੇਖਿਆ ਗਿਆ।
ਉਹਨਾਂ ਦੀ ਮਿਸਿਜ, ਆਪਾਂ ਗੱਲਬਾਤ ਕਰਦੇ ਹਾਂ ਚਰਨਜੀਤ ਸਿੰਘ ਚੰਨੀ ਦੇ। ਮੈਂ ਵੱਡੀ ਲੀਡ ਦੇ ਵਿੱਚ।
ਓ ਯਾਰ ਯਾ।
ਧੰਨਵਾਦ ਜਿਨ੍ਹਾਂ ਨੇ ਸਾਨੂੰ ਇੰਨੀ ਵ- ਬਾਕੀ ਜਲੰਧਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਪਿਆਰ ਦਿੱਤਾ ਔਰ ਵੱਡੀ ਲੀਡ ਤੋਂ ਜਿਤਾਇਆ, ਕਿਉਂਕਿ ਚੰਨੀ ਸਭ ਦੇ ਦਿਲਾਂ 'ਚ ਵਸਦਾ ਸੀ। ਲੋਕੀ ਕਹਿੰਦੇ ਸੀ ਨਾ ਬਾਹਰੋਂ ਆਇਆ, ਚੰਨੀ ਬਾਹਰੋਂ ਨਹੀਂ ਆਇਆ, ਲੋਕਾਂ ਦੇ ਦਿਲਾਂ 'ਚ।
ਵਿੱਚ ਵੀ ਇਹੋ ਜਿਹਾ ਹੀ ਹੁੰਗਾਰਾ ਮਿਲ ਰਿਹਾ ਸੀ। ਅਸੀਂ ਸਾਰੇ ਕਹਿ ਰਹੇ ਸੀ ਵੀ ਇੱਕ ਤਰਫਾ ਜਿੱਤ ਹੋਣੀ ਹੈ ਤੇ ਉਹੀ ਲੋਕਾਂ ਨੇ ਸਾਨੂੰ ਮੈਂਡੇਟ ਦਿੱਤਾ।
ਸਰ, ਦੇਖਿਆ ਦੇਖਿਆ ਗਿਆ।
ਉਹਨਾਂ ਦੀ ਮਿਸਿਜ, ਆਪਾਂ ਗੱਲਬਾਤ ਕਰਦੇ ਹਾਂ ਚਰਨਜੀਤ ਸਿੰਘ ਚੰਨੀ ਦੇ। ਮੈਂ ਵੱਡੀ ਲੀਡ ਦੇ ਵਿੱਚ।
ਓ ਯਾਰ ਯਾ।
ਧੰਨਵਾਦ ਜਿਨ੍ਹਾਂ ਨੇ ਸਾਨੂੰ ਇੰਨੀ ਵ- ਬਾਕੀ ਜਲੰਧਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਪਿਆਰ ਦਿੱਤਾ ਔਰ ਵੱਡੀ ਲੀਡ ਤੋਂ ਜਿਤਾਇਆ, ਕਿਉਂਕਿ ਚੰਨੀ ਸਭ ਦੇ ਦਿਲਾਂ 'ਚ ਵਸਦਾ ਸੀ। ਲੋਕੀ ਕਹਿੰਦੇ ਸੀ ਨਾ ਬਾਹਰੋਂ ਆਇਆ, ਚੰਨੀ ਬਾਹਰੋਂ ਨਹੀਂ ਆਇਆ, ਲੋਕਾਂ ਦੇ ਦਿਲਾਂ 'ਚ।
ਵਿੱਚ ਵੀ ਇਹੋ ਜਿਹਾ ਹੀ ਹੁੰਗਾਰਾ ਮਿਲ ਰਿਹਾ ਸੀ। ਅਸੀਂ ਸਾਰੇ ਕਹਿ ਰਹੇ ਸੀ ਵੀ ਇੱਕ ਤਰਫਾ ਜਿੱਤ ਹੋਣੀ ਹੈ ਤੇ ਉਹੀ ਲੋਕਾਂ ਨੇ ਸਾਨੂੰ ਮੈਂਡੇਟ ਦਿੱਤਾ।
ਸਰ, ਦੇਖਿਆ ਦੇਖਿਆ ਗਿਆ।
ਉਹਨਾਂ ਦੀ ਮਿਸਿਜ, ਆਪਾਂ ਗੱਲਬਾਤ ਕਰਦੇ ਹਾਂ ਚਰਨਜੀਤ ਸਿੰਘ ਚੰਨੀ ਦੇ। ਮੈਂ ਵੱਡੀ ਲੀਡ ਦੇ ਵਿੱਚ।
ਓ ਯਾਰ ਯਾ।
ਧੰਨਵਾਦ ਜਿਨ੍ਹਾਂ ਨੇ ਸਾਨੂੰ ਇੰਨੀ ਵ- ਬਾਕੀ ਜਲੰਧਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਪਿਆਰ ਦਿੱਤਾ ਔਰ ਵੱਡੀ ਲੀਡ ਤੋਂ ਜਿਤਾਇਆ, ਕਿਉਂਕਿ ਚੰਨੀ ਸਭ ਦੇ ਦਿਲਾਂ 'ਚ ਵਸਦਾ ਸੀ। ਲੋਕੀ ਕਹਿੰਦੇ ਸੀ ਨਾ ਬਾਹਰੋਂ ਆਇਆ, ਚੰਨੀ ਬਾਹਰੋਂ ਨਹੀਂ ਆਇਆ, ਲੋਕਾਂ ਦੇ ਦਿਲਾਂ 'ਚ।
ਵਿੱਚ ਵੀ ਇਹੋ ਜਿਹਾ ਹੀ ਹੁੰਗਾਰਾ ਮਿਲ ਰਿਹਾ ਸੀ। ਅਸੀਂ ਸਾਰੇ ਕਹਿ ਰਹੇ ਸੀ ਵੀ ਇੱਕ ਤਰਫਾ ਜਿੱਤ ਹੋਣੀ ਹੈ ਤੇ ਉਹੀ ਲੋਕਾਂ ਨੇ ਸਾਨੂੰ ਮੈਂਡੇਟ ਦਿੱਤਾ।
ਸਰ, ਦੇਖਿਆ ਦੇਖਿਆ ਗਿਆ।
ਉਹਨਾਂ ਦੀ ਮਿਸਿਜ, ਆਪਾਂ ਗੱਲਬਾਤ ਕਰਦੇ ਹਾਂ ਚਰਨਜੀਤ ਸਿੰਘ ਚੰਨੀ ਦੇ। ਮੈਂ ਵੱਡੀ ਲੀਡ ਦੇ ਵਿੱਚ।
ਓ ਯਾਰ ਯਾ।
ਧੰਨਵਾਦ ਜਿਨ੍ਹਾਂ ਨੇ ਸਾਨੂੰ ਇੰਨੀ ਵ- ਬਾਕੀ ਜਲੰਧਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਪਿਆਰ ਦਿੱਤਾ ਔਰ ਵੱਡੀ ਲੀਡ ਤੋਂ ਜਿਤਾਇਆ, ਕਿਉਂਕਿ ਚੰਨੀ ਸਭ ਦੇ ਦਿਲਾਂ 'ਚ ਵਸਦਾ ਸੀ। ਲੋਕੀ ਕਹਿੰਦੇ ਸੀ ਨਾ ਬਾਹਰੋਂ ਆਇਆ, ਚੰਨੀ ਬਾਹਰੋਂ ਨਹੀਂ ਆਇਆ, ਲੋਕਾਂ ਦੇ ਦਿਲਾਂ 'ਚ।
ਵਿੱਚ ਵੀ ਇਹੋ ਜਿਹਾ ਹੀ ਹੁੰਗਾਰਾ ਮਿਲ ਰਿਹਾ ਸੀ। ਅਸੀਂ ਸਾਰੇ ਕਹਿ ਰਹੇ ਸੀ ਵੀ ਇੱਕ ਤਰਫਾ ਜਿੱਤ ਹੋਣੀ ਹੈ ਤੇ ਉਹੀ ਲੋਕਾਂ ਨੇ ਸਾਨੂੰ ਮੈਂਡੇਟ ਦਿੱਤਾ।
ਸਰ, ਦੇਖਿਆ ਦੇਖਿਆ ਗਿਆ।
ਉਹਨਾਂ ਦੀ ਮਿਸਿਜ, ਆਪਾਂ ਗੱਲਬਾਤ ਕਰਦੇ ਹਾਂ ਚਰਨਜੀਤ ਸਿੰਘ ਚੰਨੀ ਦੇ। ਮੈਂ ਵੱਡੀ ਲੀਡ ਦੇ ਵਿੱਚ।
ਓ ਯਾਰ ਯਾ।
ਧੰਨਵਾਦ ਜਿਨ੍ਹਾਂ ਨੇ ਸਾਨੂੰ ਇੰਨੀ ਵ- ਬਾਕੀ ਜਲੰਧਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਪਿਆਰ ਦਿੱਤਾ ਔਰ ਵੱਡੀ ਲੀਡ ਤੋਂ ਜਿਤਾਇਆ, ਕਿਉਂਕਿ ਚੰਨੀ ਸਭ ਦੇ ਦਿਲਾਂ 'ਚ ਵਸਦਾ ਸੀ। ਲੋਕੀ ਕਹਿੰਦੇ ਸੀ ਨਾ ਬਾਹਰੋਂ ਆਇਆ, ਚੰਨੀ ਬਾਹਰੋਂ ਨਹੀਂ ਆਇਆ, ਲੋਕਾਂ ਦੇ ਦਿਲਾਂ 'ਚ।
ਵਿੱਚ ਵੀ ਇਹੋ ਜਿਹਾ ਹੀ ਹੁੰਗਾਰਾ ਮਿਲ ਰਿਹਾ ਸੀ। ਅਸੀਂ ਸਾਰੇ ਕਹਿ ਰਹੇ ਸੀ ਵੀ ਇੱਕ ਤਰਫਾ ਜਿੱਤ ਹੋਣੀ ਹੈ ਤੇ ਉਹੀ ਲੋਕਾਂ ਨੇ ਸਾਨੂੰ ਮੈਂਡੇਟ ਦਿੱਤਾ।
ਸਰ, ਦੇਖਿਆ ਦੇਖਿਆ ਗਿਆ।
ਉਹਨਾਂ ਦੀ ਮਿਸਿਜ, ਆਪਾਂ ਗੱਲਬਾਤ ਕਰਦੇ ਹਾਂ ਚਰਨਜੀਤ ਸਿੰਘ ਚੰਨੀ ਦੇ। ਮੈਮ, ਵੱਡੀ ਲੀਡ ਦੇ ਵਿੱਚ।
ਓ ਯਾਰ ਯਾ।
ਧੰਨਵਾਦ ਜਿਨ੍ਹਾਂ ਨੇ ਸਾਨੂੰ ਇੰਨੀ ਵ- ਬਾਕੀ ਜਲੰਧਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਪਿਆਰ ਦਿੱਤਾ ਔਰ ਵੱਡੀ ਲੀਡ ਤੋਂ ਜਿਤਾਇਆ, ਕਿਉਂਕਿ ਚੰਨੀ ਸਭ ਦੇ ਦਿਲਾਂ 'ਚ ਵਸਦਾ ਸੀ। ਲੋਕੀ ਕਹਿੰਦੇ ਸੀ ਨਾ ਬਾਹਰੋਂ ਆਇਆ, ਚੰਨੀ ਬਾਹਰੋਂ ਨਹੀਂ ਆਇਆ, ਲੋਕਾਂ ਦੇ ਦਿਲਾਂ 'ਚ।
ਵਿੱਚ ਵੀ ਇਹੋ ਜਿਹਾ ਹੀ ਹੁੰਗਾਰਾ ਮਿਲ ਰਿਹਾ ਸੀ। ਅਸੀਂ ਸਾਰੇ ਕਹਿ ਰਹੇ ਸੀ ਵੀ ਇੱਕ ਤਰਫਾ ਜਿੱਤ ਹੋਣੀ ਹੈ ਤੇ ਉਹੀ ਲੋਕਾਂ ਨੇ ਸਾਨੂੰ ਮੈਂਡੇਟ ਦਿੱਤਾ।
ਸਰ, ਦੇਖਿਆ ਦੇਖਿਆ ਗਿਆ।
ਉਹਨਾਂ ਦੀ ਮਿਸਿਜ, ਆਪਾਂ ਗੱਲਬਾਤ ਕਰਦੇ ਹਾਂ ਚਰਨਜੀਤ ਸਿੰਘ ਚੰਨੀ ਦੇ। ਮੈਮ, ਵੱਡੀ ਲੀਡ ਦੇ ਵਿੱਚ।
ਓ ਯਾਰ ਯਾ।
ਧੰਨਵਾਦ ਜਿਨ੍ਹਾਂ ਨੇ ਸਾਨੂੰ ਇੰਨੀ ਵ- ਬਾਕੀ ਜਲੰਧਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਪਿਆਰ ਦਿੱਤਾ ਔਰ ਵੱਡੀ ਲੀਡ ਤੋਂ ਜਿਤਾਇਆ, ਕਿਉਂਕਿ ਚੰਨੀ ਸਭ ਦੇ ਦਿਲਾਂ 'ਚ ਵਸਦਾ ਸੀ। ਲੋਕੀ ਕਹਿੰਦੇ ਸੀ ਨਾ ਬਾਹਰੋਂ ਆਇਆ, ਚੰਨੀ ਬਾਹਰੋਂ ਨਹੀਂ ਆਇਆ, ਲੋਕਾਂ ਦੇ ਦਿਲਾਂ 'ਚ।
ਵਿੱਚ ਵੀ ਇਹੋ ਜਿਹਾ ਹੀ ਹੁੰਗਾਰਾ ਮਿਲ ਰਿਹਾ ਸੀ। ਅਸੀਂ ਸਾਰੇ ਕਹਿ ਰਹੇ ਸੀ ਵੀ ਇੱਕ ਤਰਫਾ ਜਿੱਤ ਹੋਣੀ ਹੈ ਤੇ ਉਹੀ ਲੋਕਾਂ ਨੇ ਸਾਨੂੰ ਮੈਂਡੇਟ ਦਿੱਤਾ।
ਸਰ, ਦੇਖਿਆ ਦੇਖਿਆ ਗਿਆ।
ਉਹਨਾਂ ਦੀ ਮਿਸਿਜ, ਆਪਾਂ ਗੱਲਬਾਤ ਕਰਦੇ ਹਾਂ ਚਰਨਜੀਤ ਸਿੰਘ ਚੰਨੀ ਦੇ। ਮੈਮ, ਵੱਡੀ ਲੀਡ ਦੇ ਵਿੱਚ।
ਓ ਯਾਰ ਯਾ।
ਧੰਨਵਾਦ ਜਿਨ੍ਹਾਂ ਨੇ ਸਾਨੂੰ ਇੰਨੀ ਵ- ਬਾਕੀ ਜਲੰਧਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਪਿਆਰ ਦਿੱਤਾ ਔਰ ਵੱਡੀ ਲੀਡ ਤੋਂ ਜਿਤਾਇਆ, ਕਿਉਂਕਿ ਚੰਨੀ ਸਭ ਦੇ ਦਿਲਾਂ 'ਚ ਵਸਦਾ ਸੀ। ਲੋਕੀ ਕਹਿੰਦੇ ਸੀ ਨਾ ਬਾਹਰੋਂ ਆਇਆ, ਚੰਨੀ ਬਾਹਰੋਂ ਨਹੀਂ ਆਇਆ, ਲੋਕਾਂ ਦੇ ਦਿਲਾਂ 'ਚ।